ਬੈਂਕਾਂ ਦੇ ਬਾਹਰ A T M card ਵਿੱਚ ਕਾਰਡ ਬਦਲ ਕੇ ਲੋਕਾਂ ਨੂੰ ਧੋਖਾ ਦੇਣ ਵਾਲੇ ਅਤੇ ਫਿਰ ਇਹਨਾਂ ਕਾਰਡਾਂ ਦੀ ਵਰਤੋਂ ਕਰਕੇ ਲੱਖਾਂ ਰੁਪਏ ਦੀ ਠੱਗੀ ਮਾਰਨ ਵਾਲੇ ਇੱਕ ਗਿਰੋਹ ਦਾ ਪੁਲਿਸ ਦੇ ਵੱਲੋਂ ਖੰਨਾ ਵਿੱਚ ਪਰਦਾਫਾਸ਼ ਹੋਇਆ ਹੈ। ਇਸ ਗਿਰੋਹ ਦੇ ਤਿੰਨ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤਿੰਨੋਂ ਹਰਿਆਣਾ ਦੇ ਰਹਿਣ ਵਾਲੇ ਨੇ। ਉਹਨਾਂ ਦੇ ਕਬਜ਼ੇ 'ਚੋਂ ਛਪੰਜਾ A T M card ਮਿਲੇ ਨੇ। ਜਾਂਚ ਵਿੱਚ ਇਹ ਵੀ ਸਾਹਮਣੇ ਆਇਆ ਹੈ ਕਿ ਇਸ ਗਿਰੋਹ ਨੇ A T M hack ਕਰਕੇ ਬੈਂਕ ਨਾਲ ਵੀ ਧੋਖਾਧੜੀ ਕੀਤੀ ਹੈ। ਆਰੋਪੀ ਦੀ ਪਹਿਚਾਣ ਮੁਹੰਮਦ ਜ਼ਾਹਿਦ, ਮੁਹੰਮਦ ਅਨਸਾਰ ਤੇ ਮੇਵਾਤ ਜ਼ਿਲ੍ਹੇ ਦੇ ਪਿੰਡ ਰੂਪਹੇੜੀ ਦੇ ਰਹਿਣ ਵਾਲੇ ਮੁਹੰਮਦ ਯੂਸਫ ਵਜੋਂ ਹੋਈ ਹੈ। ਇਸ ਗਿਰੋਹ ਨੂੰ ਉਸ ਸਮੇਂ ਕਾਬੂ ਕੀਤਾ ਗਿਆ ਜਦੋਂ ਉਹ ਲੋਕਾਂ ਨਾਲ ਠੱਗੀ ਮਾਰਨ ਦੇ ਮਕਸਦ ਨਾਲ ਖੰਨਾ 'ਚ ਕਾਲੇ ਰੰਗ ਦੀ ਵੈਨਿਊ ਕਾਰ 'ਚ ਘੁੰਮ ਰਹੇ ਸਨ। ਪੁਲਿਸ ਨੇ ਰਤਨਹੇੜੀ ਰੇਲਵੇ ਫਾਟਕ ਨੇੜੇ ਨਾਕਾਬੰਦੀ ਕਰਕੇ ਹਰਿਆਣਾ ਨੰਬਰ ਵਾਲੀ ਵੈਨਿਊ ਕਾਰ ਵਿੱਚ ਸਫ਼ਰ ਕਰ ਰਹੇ ਇਹਨਾਂ ਤਿੰਨੋਂ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਕੋਲੋਂ ਦਸ ਬੈਂਕਾਂ ਦੇ ਛਪੰਜਾ A T M card ਬਰਾਮਦ ਹੋਏ ਨੇ। ਇਹਨਾਂ ਖਿਲਾਫ ਕੇਸ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਸਰ, ਕੀ ਮੋਟਿਵ ਹੈ ਜੀ ਪ੍ਰੈਸ ਕਾਨਫਰੰਸ?
ਅ, ਸਾਡੀ ਖੰਨਾ ਪੁਲਿਸ ਦੀ ਟੀਮ ਨੂੰ ਕੱਲ ਇਤਲਾਹ ਮਿਲੀ ਵੀ ਇੱਕ ਗੈਂਗ ਦੇ ਬੰਦੇ ਇੱਥੇ ਘੁੰਮ ਰਹੇ ਨੇ ਜਿਹਨੇ ਜਿਹੜੇ A T M ਸੰਬੰਧਿਤ ਫਰਾਡ ਕਰਦੇ ਨੇ। ਕਾਫੀ ਐਫਰਟ ਕਰਕੇ ਕੱਲ ਉਹਨਾਂ ਨੂੰ ਕਾਬੂ ਕੀਤਾ ਗਿਆ, ਜਿਸ ਵਿੱਚ ਤਿੰਨ ਬੰਦੇ ਸਾਡੇ ਸਾਨੂੰ ਮਿਲੇ ਨੇ। ਇਹ ਤਿੰਨੋਂ ਹਰਿਆਣੇ ਦੇ ਰਹਿਣ ਵਾਲੇ ਨੇ ਤੇ ਇਹਨਾਂ ਤੇ ਅ, ਹਰਿਆਣਾ ਤੇ ਰਾਜਸਥਾਨ ਵੱਖ-ਵੱਖ ਪਰਚੇ ਦਰਜ ਨੇ। ਇਹਨਾਂ ਬੰਦਿਆਂ ਦੀ ਜਦੋਂ ਤਲਾਸ਼ੀ ਲਈ ਗਈ, ਇਹਨਾਂ ਕੋਲੋਂ ਅ, ਛਪੰਜਾ A T M card ਦਸ ਵੱਖਰੇ ਵੱਖਰੇ ਬੈਂਕਾਂ ਦੇ ਬਰਾਮਦ ਹੋਏ ਨੇ। ਇਹਨਾਂ ਦਾ ਬੈਕਗ੍ਰਾਉਂਡ ਇਹ ਹੈ ਵੀ ਇਹ ਗੈਸ ਕਟਿੰਗ ਤੇ A T M ਦੀ ਚੋਰੀ ਦੀ ਵਾਰਦਾਤ ਦੇ ਪਰਚੇ ਇਹਨਾਂ ਤੇ ਦਰਜ ਨੇ। ਇਹਨਾਂ A T Ms ਤੋਂ ਇਹ ਕੀ ਕਰਦੇ ਸੀ ਵੀ ਭੋਲੇ ਭਾਲੇ ਲੋਕ ਜਿਵੇਂ ਕੋਈ ਕੈਸ਼ ਕਢਾਉਣ ਆਇਆ, ਕਾਰਡ ਸਵੈਪ ਵੀ ਕਰ ਲੈਂਦੇ ਸੀ ਜਾਂ ਇਹ ਬੈਂਕ ਨੂੰ ਧੋਖੇਧੜੀ ਕਰਦੇ ਸੀ ਵੀ ਆਪਣਾ A T M ਪਾ ਕੇ ਟ੍ਰਾਂਜੈਕਸ਼ਨ ਅੱਧੀ ਕਰਕੇ ਤੇ A T M ਬੰਦ ਕਰ ਦੇਣਾ, ਕੈਸ਼ ਕਢਾ ਲੈਣਾ ਤੇ ਬੈਂਕ ਨੂੰ ਸ਼ੋਅ ਕਰ ਦੇਣਾ ਵੀ ਸਾਨੂੰ ਕੈਸ਼ ਨਹੀਂ ਮਿਲਿਆ ਹੈ। ਇਸ ਦੇ ਨਾਲ ਇਹ ਬੈਂਕ ਨਾਲ ਵੀ ਠੱਗੀ ਮਾਰਦੇ ਸੀ।
ਸਰ, ਪਤਾ ਲੱਗਿਆ ਵੀ ਅ, ਕਿੰਨੀ ਕੁ ਵਾਰਦਾਤਾਂ ਕਰ ਚੁੱਕੇ ਨੇ ਜੀ ਇਹ ਤੱਕ?
ਇਹਨਾਂ ਤੇ ਦੋ ਜਣਿਆਂ ਤੇ ਅੱਠ ਅੱਠ ਪਰਚੇ ਅੱਡ ਅੱਡ ਦਰਜ ਨੇ, ਇੱਕ ਜਣੇ ਤੇ ਚਾਰ ਮੁਕੱਦਮੇ ਦਰਜ ਨੇ।
ਸਰ, ਕਿਹੜੀ ਜਗ੍ਹਾ ਦੇ ਨੇ?
ਇਹ ਪਲਵਲ ਸਾਈਡ ਦੇ ਨੇ ਜੀ, ਉੱਥੇ ਲਾਗੇ ਲਾਗੇ ਦੇ ਨੇ, ਅਹ ਸਾਰੇ ਹਰਿਆਣਾ ਡਿਸਟ੍ਰਿਕਟ ਨਾਲ ਅਹ, ਦੇ ਰਹਿਣ ਵਾਲੇ ਨੇ।
ਇਹਨਾਂ ਨੇ ਕੋਈ ਪੰਜਾਬ ਵੀ ਵਾਰਦਾਤ ਕੀਤੀ?
ਫਿਲਹਾਲ ਪੰਜਾਬ ਦਾ ਕੋਈ ਰਿਕਾਰਡ ਨਹੀਂ ਇਹਨਾਂ ਦਾ ਮਿਲਿਆ ਹੈਗਾ, ਪਰ ਇਹ ਜੇ ਐਂਡ ਕੇ, ਹਰਿਆਣਾ, ਦਿੱਲੀ, ਰਾਜਸਥਾਨ ਇਸ ਏਰੀਏ 'ਚ ਜ਼ਿਆਦਾ ਐਕਟਿਵ ਸੀ।
ਤੇ ਟੋਟਲ ਗਿਰੋਹ ਦੇ ਮੈਂਬਰ ਪਤਾ ਲੱਗੇ ਜੀ ਕਿੰਨੇ ਹੈ?
ਉਹਦੀ ਹਲੇ ਪੁੱਛ ਪੜਤਾਲ ਚੱਲ ਰਹੀ ਹੈ।
ਕੋਈ ਪੰਜਾਬ ਦੇ ਵਿੱਚ ਵੀ ਲਿੰਕ ਹੈ ਇਹਨਾਂ ਦੇ ਕਿਸੇ ਗਰੋਹ ਨਾਲ?
ਸੋ ਫਾਰ ਨਹੀਂ ਜੀ, ਅਹ ਹਲੇ ਪੰਜਾਬ ਦੀ ਕੋਈ ਵਾਰਦਾਤ ਨਹੀਂ ਸਾਨੂੰ ਟ੍ਰੇਸ ਹੋਈ।
ਤੇ A T M ਦੇ ਨਾਲ ਹੋਰ ਕੀ ਬਰਾਮਦਗੀ ਕੀਤੀ ਗਈ ਹੈ?
ਇਹਨਾਂ ਤੋਂ ਅ, ਫਿਲਹਾਲ ਤਾਂ ਕਾਰਡ ਹੀ ਬਰਾਮਦ ਹੋਏ, ਕਿਉਂਕਿ ਇੰਨੀ ਮਾਤਰਾ 'ਚ ਕਿਸੇ ਇੱਕ ਬੰਦੇ ਕੋਲ ਕਾਰਡ ਹੋਣਾ ਵੈਸੇ ਹੀ ਸ਼ੱਕ ਦੀ ਗੱਲ ਹੈਗੀ ਹੈ।
ਇਹਨਾਂ ਦੀ ਏਜ ਕਿੰਨੀ ਹੈ?
ਤੇ ਇਹ ਹੈਗੇ ਜੀ ਅਬਾਊਟ ਤੀਹ ਤੋਂ ਬੱਤੀ ਸਾਲ ਦੇ ਹੈਗੇ ਚਲੋ ਤਿੰਨੋਂ।
ਸਰ, ਸੀਰੀਅਸ ਇਸ਼ੂ ਆ ਜੀ ਇਹ। ਏਟੀਐਮ ਮਸ਼ੀਨ ਨੂੰ ਹੈਕ ਕਿੱਦਾਂ ਕਰਦੇ ਸੀ, ਜਿਸ ਤਰ੍ਹਾਂ ਕਿ ਰੋਕਿਆ ਜੀ?
ਉਹ ਮੈਂ ਦੱਸ ਰਿਹਾ ਜੀ, ਜਿੱਦਾਂ A T M card ਪਾਇਆ ਇਹਨਾਂ ਨੂੰ, ਕਿਉਂਕਿ ਭੇਤ ਸੀਗਾ A T M ਦਾ, ਇਹ A T M ਬੰਦ ਕਰ ਦਿੰਦੇ ਸੀ। ਜਦੋਂ ਕੈਸ਼ ਇੱਕਦਮ ਨਿਕਲਣ ਲੱਗਦਾ, ਉਸ ਟਾਈਮ A T M ਬੰਦ ਕਰ ਦਿੰਦੇ ਸੀ। ਕੈਸ਼ ਕਢਾ ਲੈਂਦੇ ਸੀ, ਬਟ ਉਹ ਬੈਂਕ ਨੂੰ ਸ਼ੋਅ ਕਰਦੇ ਸੀ ਵੀ ਸਾਡਾ ਕੈਸ਼ ਨਹੀਂ ਨਿਕਲਿਆ। ਸੋ ਜੇ ਤੁਸੀਂ ਦਸ ਹਜ਼ਾਰ ਦੀ ਟ੍ਰਾਂਜੈਕਸ਼ਨ ਕੀਤੀ ਤੇ ਤੁਸੀਂ ਇੱਕ ਵਾਰੀ ਤਾਂ ਕਢਾ ਲਿਆ ਤੇ ਬੈਂਕ ਨੂੰ ਫਿਰ ਤੁਸੀਂ ਦਸ ਹਜ਼ਾਰ ਫਿਰ ਕਲੇਮ ਪਾ ਲਿਆ। ਇਸ ਹਿਸਾਬ ਨਾਲ ਬੈਂਕ ਨੂੰ ਵੀ ਠੱਗੀ ਮਾਰਦੇ ਸੀ।
ਫਰਦਰ ਸਰ, ਤੋਂ ਉਹਨਾਂ ਤੋਂ ਪੁੱਛਗਿੱਛ ਦੇ ਦੌਰਾਨ ਕੀ
ਫਰਦਰ ਪੁੱਛਗਿੱਛ ਜਾਰੀ ਹੈ ਜੀ, ਜੇ ਕੋਈ ਹੋਰ ਕੁਛ ਆਊਗਾ ਤਾਂ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ ਜਾਏਗਾ।
Thank Sir, ਇੱਕ ਫੋਟੋ।
Thank you.